ਮੈਨੂੰ ਇੱਕ ਗੱਲ ਦੱਸੋ, ਇੰਨੀ ਲੜਾਈਆਂ ਲੜੀ ਹੈ ਸਿੱਖਾਂ ਨੇ, ਠੀਕ ਹੈ, ਉਹਨੇ ਤਦ ਤੇ ਪੱਗ ਉਤਰੀ ਨਹੀਂ। ਇਹ ਪੱਗਾਂ ਹੁਣ ਹੀ ਉਤਰਦੀ ਪਈ ਹੈ? ਜਦ ਇੰਨੀ ਲੜਾਈਆਂ ਹੁੰਦੀ ਸੀ, ਲੱਖਾਂ ਬੰਦੇ ਨਾਲ ਜਿਹੜੇ ਹੈਗੇ ਸੀ, 100-100 ਸਿੰਘ ਜਿਹੜੇ ਸੀ, ਲੱਖਾਂ ਦੇ ਉੱਤੇ ਭਾਰੀ ਪੈਂਦੇ, ਤਦ ਨਹੀਂ ਇਹਨਾਂ ਦੀ ਪੱਗ ਉਤਰਦੀ। ਕਿ ਇੱਕ ਬਜ਼ੁਰਗ ਹੈ, ਉਹ ਬਜ਼ੁਰਗ ਨੇ ਕੀ ਕੀਤਾ, ਐਸਐਸਪੀ ਸਾਹਿਬ ਸਾਹਮਣੇ ਖੜੇ ਹੈ, ਉਹਨੇ ਆਪਣੀ ਪੱਗ ਉਤਾਰਤੀ ਤੇ ਉਹਨੇ ਮਸਲਾ ਬਣਾਉਣ ਦੀ ਕੋਸ਼ਿਸ਼ ਇਹ ਕੀਤੀ ਕਿ ਪੁਲਿਸ ਨੇ ਜਿਹੜੀ ਹੈਗੀ ਹੈ ਮੇਰੀ ਪੱਗ ਉਤਾਰਤੀ। ਠੀਕ ਹੈ, ਜਿਹੜੇ ਤੇ ਵਾਕਈ ਸੱਚੀ ਜਿਹੜੇ ਹੈਗੇ ਨਾ, ਕਹਿੰਦੇ ਜਿਹੜੇ ਹੈ ਕਿ ਜਿਹੜੇ ਮੰਨਦੇ ਆ, ਕਹਿੰਦੇ ਜਿਹੜੇ ਮੰਨਦੇ ਆ ਕਿ ਇਹ ਗੁਰੂ ਮਹਾਰਾਜ ਜੀ ਨੇ ਜਿਹੜੀ ਦਾਤ ਬਖਸ਼ੀ ਹੈਗੀ ਹੈ ਪੱਗ ਦੀ, ਤੇ ਇਹਦਾ ਮਾਨ ਸਨਮਾਨ ਆਪਣੇ ਸਿਰ ਤੋਂ ਵੀ ਉੱਤੇ ਹੈਗਾ ਹੈ, ਤੇ ਸਿਰ ਵੀ ਕਟਾ ਦਈਏ, ਬੰਦ ਬੰਦ ਵੀ ਕਟਾ ਦਈਏ, ਤੇ ਇਹ ਪੱਗ ਦਾ ਅਸੀਂ ਜਿਹੜਾ ਹੈਗਾ <coughs> ਦੇਣ ਨਹੀਂ ਦੇ ਸਕਦੇ। ਉਹ ਤੇ ਕਰੂੰਗੇ ਵਧੀਆ ਕਮੈਂਟ। ਜਿਹੜੇ ਪੱਗ ਨੂੰ ਹੁਣ ਰਾਜਨੀਤੀ ਵਾਸਤੇ ਜਿਹੜਾ ਹੈਗਾ ਯੂਜ਼ ਕਰ ਰਹੇ ਆ, ਉਹ ਦੋਗੇ ਗਾਲਾਂ, ਕਿਉਂਕਿ ਮੈਂ ਜਿਹੜੀ ਗੱਲ ਕਰੂੰਗਾ ਬੜੀ ਸਪਸ਼ਟ ਜਿਹੀ ਗੱਲ ਕਰੂੰਗਾ, ਠੀਕ ਹੈ। ਉਹ ਬੰਦੇ ਨੂੰ ਜਿਹਨੇ ਅੱਜ ਪੱਗ ਉਤਾਰ ਕੇ ਪੱਗ ਨੂੰ ਇੱਕ ਰਾਜਨੀਤੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਦਾ ਮਸਲਾ ਜਿਹੜਾ ਹੈਗਾ, ਮਹਾਰਾਜ ਦੀ ਪੱਗ ਜਿਹੜੀ ਹੈਗੀ ਹੈ, ਮੈਨੂੰ ਇੱਕ ਗੱਲ ਦੱਸੋ, ਇੰਨੀ ਲੜਾਈਆਂ ਲੜੀ ਹੈ ਸਿੱਖਾਂ ਨੇ, ਠੀਕ ਹੈ, ਉਹਨੇ ਤਦ ਤੇ ਪੱਗ ਉਤਰੀ ਨਹੀਂ। ਇਹ ਪੱਗਾਂ ਹੁਣ ਹੀ ਉਤਰਦੀ ਪਈ ਹੈ? ਜਦ ਇੰਨੀ ਲੜਾਈਆਂ ਹੁੰਦੀ ਸੀ, ਲੱਖਾਂ ਬੰਦੇ ਨਾਲ ਜਿਹੜੇ ਹੈਗੇ ਸੀ, 100-100 ਸਿੰਘ ਜਿਹੜੇ ਸੀ, ਲੱਖਾਂ ਦੇ ਉੱਤੇ ਭਾਰੀ ਪੈਂਦੇ, ਤਦ ਨਹੀਂ ਇਹਨਾਂ ਦੀ ਪੱਗ ਉਤਰਦੀ ਸੀ ਵਾਕਈ, ਕਿਉਂਕਿ ਇਹ ਦੁਮਾਲੇ ਸਜਾਉਂਦੇ ਸੀ, ਸ਼ਸਤਰ ਸਜਾਉਂਦੇ ਸੀ। ਹੁਣ ਜਿਹੜੀ ਇਹ ਪੱਗ ਪਾ ਰਹੇ ਹੈਗੇ ਆ ਨਾ, ਹੁਣ ਇਹ ਜਿਹੜੀ ਹੈਗੀ ਹੈ, ਉਹ ਝੂਲਾ ਝੂਲਣ ਜਾਓਗੇ ਤੇ ਤਾਂ ਪੱਗ ਉਤਰ ਜਾਏਗੀ, ਇਸ 'ਚ ਕਿਸ ਦਾ ਕਸੂਰ ਹੈਗਾ? ਇਹ ਬੇਅਦਬੀ ਕੌਣ ਕਰਦਾ ਪਿਆ ਹੈਗਾ? ਤੇ ਮੇਨ ਮੁੱਦੇ ਦੀ ਗੱਲ ਇਹ ਹੈਗੀ ਹੈ ਕਿ ਹੁਣ ਜਿਹੜਾ ਹੈਗਾ ਨਾ, ਪੰਜਾਬ 'ਚ ਇੱਕ ਇਹ ਫੈਸ਼ਨ ਚੱਲ ਗਿਆ ਹੈ। ਮੈਂ ਪਿਛਲੇ ਸਾਲ ਵੀ ਕਿਹਾ ਸੀ ਕਿ ਮੇਰੇ ਨਾਲ ਵੀ ਇਹ ਚੀਜ਼ ਹੋਈ ਹੈ ਕਿ ਬੰਦੇ ਨੇ ਜਿਹੜਾ ਹੈਗਾ ਕਿ ਸ਼ਰੀਫ ਬੰਦੇ ਘੇਰ ਲਏ ਤੇ ਕਹਿੰਦਾ ਜੀ ਮੇਰੀ ਪੱਗ ਉਤਾਰੀ ਹੈ, ਤੇ ਪਿੱਛੇ ਬੰਦੇ ਨੇ ਆ ਕੇ ਦੱਸਿਆ ਕਿ ਤੂੰ ਆਪਣੀ ਪੱਗ ਉਤਾਰੀ ਹੈ ਆਪ, ਨਸ਼ਈ ਬੰਦਾ ਸੀ। ਤੇ ਅੱਜ ਵੀ ਜਿਹੜੇ ਹੈਗੇ ਆ ਬਜ਼ੁਰਗ ਨੂੰ, ਇਹਨੂੰ ਸਜ਼ਾ ਹੋਣੀ ਚਾਹੀਦੀ ਹੈ। ਇਹਨੇ ਪੱਗ ਦਾ ਜਿਹੜਾ ਹੈਗਾ ਗਲਤ ਯੂਜ਼ ਕੀਤਾ ਹੈਗਾ। ਤੇ ਹੁਣ ਇਹ ਪਤਾ ਕਿ ਕਾਨੂੰਨ ਹੈਗਾ ਪੱਗ ਦੇ ਖਿਲਾਫ ਕਿ ਕਿਸੇ ਦਸਤਾਰ ਦੀ ਬੇਅਦਬੀ ਹੋਏਗੀ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਕਿਧਰੇ ਵੀ ਲੜਾਈ ਹੁੰਦੀ ਹੈ ਤੇ ਆਪ ਪੱਗ ਉਤਾਰ ਕੇ ਕਹਿ ਦਿਓ ਜੀ ਸਾਡੀ ਪੱਗ ਉਤਾਰਤੀ। ਤੇ ਇਹ ਪੱਗ ਜਿਹੜੀ ਹੈਗੀ ਸੀ, ਇਹ ਗੁਰੂ ਮਹਾਰਾਜ ਨੇ ਤਾਕਤ ਦਿੱਤੀ ਸੀ, ਠੀਕ ਹੈ। ਇਹ ਤਾਕਤ ਦਾ ਜਿਹੜਾ ਹੈਗਾ ਹੁਣ ਨਾਜਾਇਜ਼ ਫਾਇਦਾ ਜਿਹੜੇ ਲੋਕੀ ਚੱਕਦੇ ਪਏ ਹੈਗੇ ਆ। ਮੈਂ ਸਾਰੀ ਕੌਮ ਨੂੰ ਪੁੱਛਦਾ ਹੈਗਾ ਕਿ ਇਹ ਸਹੀ ਗੱਲ ਹੈਗੀ ਹੈ? ਆਪਣੀ ਹੱਥੀਂ ਪੱਗ ਉਤਾਰ ਕੇ ਇੱਕ ਮੁੱਦਾ ਬਣਾਉਣਾ ਕੀ ਸਹੀ ਹੈਗਾ? ਇਹ ਕੋਈ ਬੇਅਦਬੀ ਨਹੀਂ ਹੈਗੀ? ਤੁਸੀਂ ਜਿਹੜੇ ਬੈਠੇ ਹੋਏ ਆ, ਤੁਸੀਂ ਕਹੋਗੇ ਇਹ ਬੇਅਦਬੀ ਨਹੀਂ ਹੈਗੀ ਹੈ? ਗੁਰੂ ਮਹਾਰਾਜ ਨੇ ਲੜਨ ਵਾਸਤੇ ਸ਼ਸਤਰ ਦਿੱਤੇ ਸੀ ਕਿ ਪੱਗ ਦਿੱਤੀ ਸੀ? ਇਹ ਤਾਂ ਉਹੀ ਕੰਮ ਹੋ ਗਿਆ, ਹੁਣ ਤੁਸੀਂ ਬੁਰਾ ਮੰਨੋਗੇ, ਇਹ ਤਾਂ ਉਹੀ ਕੰਮ ਹੋ ਗਿਆ ਜਿਸ ਤਰ੍ਹਾਂ ਔਰਤਾਂ ਕਰਦੀਆਂ ਹੈਗੀਆਂ ਨਾ ਕਿ ਇੱਧਰ ਫਾੜਤਾ ਜੀ, ਇਹ ਦੇਖੋ ਜੀ ਮੇਰੀ ਇੱਜ਼ਤ 'ਚ ਹੱਥ ਪਾਇਆ। ਇਹ ਲੋਕਾਂ ਨੇ, ਕੁਝ ਲੋਕਾਂ ਨੇ ਹੁਣ ਇਹ ਕੰਮ ਕਰਤਾ, ਜਿਹੜੇ ਲੜ ਨਹੀਂ ਸਕਦੇ, ਇਹ ਲੋ ਜੀ ਸਾਡੀ ਤੇ ਪੱਗ ਉਤਾਰਤੀ। ਪਤਾ ਹੈ ਕਿ ਪੱਗ ਦੇ ਮਾਮਲੇ 'ਚ ਜਿਹੜਾ ਹੈਗਾ ਸਾਰੀ ਜਥੇਬੰਦੀਆਂ, ਸਾਰੇ ਲੋਕੀ ਭੜਕੂਗੇ। ਤੇ ਇਹੋ ਜਿਹੇ ਬੰਦੇ ਨੂੰ ਵੀ ਸਜ਼ਾ ਹੋਣੀ ਚਾਹੀਦੀ ਹੈ ਨਾ। ਹੁਣ ਤੇ ਇਹ ਹੈਗਾ ਕਿ ਨਸ਼ਈਆਂ ਨੇ ਇੱਧਰ ਬਣਾਏ ਹੋਏ ਹੈ, ਮਾਹੌਲ ਬਣਾਤੇ। ਮੈਂ ਸਾਲ ਪਹਿਲੇ ਵੀ ਕਿਹਾ ਸੀ, ਤਦ ਕਿਸੇ ਨੇ ਮੰਨੀ ਨਹੀਂ। ਭਰਾ, ਇਹ ਜਿਹੜੀ ਕਹਿੰਦੇ ਨੇ ਕਿ ਜੀ ਪੱਗ ਉਤਰ ਗਈ, ਇਹ ਬੁਰਾ ਨਾ ਮੰਨਿਓ, ਠੀਕ ਹੈ, ਕੁਝ ਲੋਕ ਕਹੋਗੇ, ਲੇਕਿਨ ਮੈਂ ਕਈ ਵਾਰ ਦੇਖਿਆ ਬਾਈਕ ਤੇ ਜਾ ਰਹੇ ਹੁੰਦੇ, ਪੱਗ ਜਿਹੜੇ ਉਹ ਹੁੰਦਾ ਨਾ ਵਿੱਚ ਦਾ ਸੈਂਟਰ ਦਾ, ਉਹ ਇੰਜ ਘੁੰਮਿਆ ਆਏਗਾ। ਤੇ ਤੁਸੀਂ ਦੁਮਾਲਾ ਸਜਾਓ ਜਾਂ ਅੰਗਰੇਜ਼ਾਂ ਦੀ ਪੱਗ ਸਜਾ ਕਿਉਂ ਰਹੇ ਹੈਗੇ ਹੋ? ਦੁਮਾਲਾ ਦੇਖੋ, ਨਿਹੰਗ ਸਿੰਘਾਂ ਦਾ ਦੇਖਿਆ ਕਦੀ ਪੱਗ ਖੁੱਲ੍ਹਦੇ ਹੋਏ, ਦੁਮਾਲਾ ਖੁੱਲ੍ਹਦੇ ਹੋਏ?
ਕੱਸ ਕੇ ਬੰਨ੍ਹਦੇ ਆ। ਤੇ ਇਹ ਲੋਕੀ ਜਿਹੜੇ ਹੈਗੇ ਆ, ਤੁਸੀਂ ਵੀ ਵੇਖਿਆ ਹੋਏਗਾ, ਮੈਂ ਤੇ ਅੱਜ ਤੱਕ ਜਿੰਨੇ ਵੀ ਦੇਖਿਆ, ਇਹ ਇੰਜ ਜਿਹੜਾ ਹੈਗਾ ਟੋਪੀ, ਇਹ ਪੱਗ ਜਿਹੜੀ ਹੈਗੀ ਹੈ, 5.25 ਮੀਟਰ ਦਾ ਇੱਕ ਕੱਪੜਾ ਬਣਾਇਆ ਇਹਨਾਂ ਨੇ। ਇੰਜ ਟੋਪੀ ਦੇ ਨਾਲ ਉਤਾਰੂਗੇ, ਆਹਾ, ਗਰਮੀ ਲੱਗਦੀ ਪਈ ਆ। ਅੱਛਾ, ਜਾਣਾ ਬਾਹਰ। ਕਈ ਤਾਂ ਸਿਗਰਟਾਂ ਵੀ ਪੀਂਦੇ ਹੋਏ ਦੇਖਿਆ, ਮੈਂ ਪਹਿਲੇ ਵੀ ਕਿਹਾ ਸੀ ਕਿ ਜੀ ਪੱਗ ਪਾ ਕੇ ਸਿਗਰਟ ਨਹੀਂ ਪੀਂਦੇ, ਬਥੇਰੇ ਹੈ ਸੀ, ਠੀਕ ਹੈ। ਬੈਠੂਗੇ, ਸਾਰਾ ਕੁਝ ਕਰੂੰਗੇ, ਜਦ ਆਫਿਸ ਜਾਓਗੇ, ਕਿਧਰੇ ਜਾਓਗੇ, ਕੁਛ ਹੈਗਾ, ਪੱਗ ਉਤਾਰ ਦੂੰਗੇ, ਫਿਰ ਟੋਪੀ ਦੇ ਨਾਲ ਕਰੋਗੇ। ਪੱਗ ਸਜਾਉਂਦੇ ਯਾਰ, ਇਹ ਟੋਪੀ ਨਹੀਂ ਹੈਗੀ ਹੈ। ਤੇ ਇਹ ਵੀ ਤੇ ਟੋਪੀ ਵਾਲਾ ਕੰਮ ਹੀ ਹੋ ਗਿਆ ਨਾ। ਜੇ ਟੋਪੀ ਨਹੀਂ ਹੈ ਤੇ ਬਣਾ ਤੇ ਟੋਪੀ ਵੀ ਕੱਪੜੇ ਦੀ ਬਣਦੀ ਹੈ ਤੇ ਪੱਗ ਵੀ ਕੱਪੜੇ ਦੀ ਬਣਦੀ ਹੈਗੀ ਹੈ। ਤੇ ਤੁਸੀਂ ਹੁਣ ਲੋਕੀ ਪੱਗ ਸਜਾਉਂਦੇ ਇਸ ਤਰ੍ਹਾਂ ਹੈਗੇ ਆ ਕਿ ਜਿਹਨੂੰ ਉਤਾਰ ਦਈਏ ਤੇ ਢਿੱਲੀ ਬੰਨ੍ਹੋ ਕਿ ਉਤਾਰਨੀ ਵੀ ਸੌਖੀ ਹੋ ਜਾਏ। ਤੇ ਗਲਤ ਹੈਗੀ ਹੈ, ਇਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ। ਸਿੱਧੀ ਜਿਹੀ ਗੱਲ ਹੈਗੀ ਹੈ। ਮਹਾਰਾਜ ਨੇ ਪੱਗ ਇਸ ਵਾਸਤੇ ਨਹੀਂ ਦਿੱਤੀ ਸੀ ਕਿ ਤੁਸੀਂ ਇਹਨੂੰ ਜਿਹੜਾ ਹੈਗਾ, ਔਰਤਾਂ ਜਿਸ ਤਰ੍ਹਾਂ ਦੁਪੱਟੇ ਯੂਜ਼ ਕਰਦੀ ਹੈਗੀ ਸੀ, ਔਰਤ ਜਿਹੜੀ ਹੈਗੀ ਹੈ, ਵੂਮਨ ਪਲੇਇੰਗ ਕਾਰਡ ਖੇਲਦੀ ਸੀ, ਵੂਮਨ ਕਾਰਡ ਖੇਲਦੀ ਔਰਤਾਂ ਕਿ ਸਾਡੇ ਇੱਜ਼ਤ 'ਚ ਹੱਥ ਪਾਤਾ, ਤੇ ਇਹ ਲੋਕੀ ਆਪਣੀ ਪੱਗਾਂ ਉਤਾਰ ਕੇ ਕਹਿੰਦੇ ਸਾਡੀ ਪੱਗ 'ਚ ਹੱਥ ਉਤਾਰਤਾ। ਤੇ ਮੈਂ ਸਾਰੀ ਕੌਮ ਨੂੰ ਬੇਨਤੀ ਕਰੂੰਗਾ, ਇਹੋ ਜਿਹੇ ਬੰਦਿਆਂ ਦੀ ਜਿਹੜੀ ਇਹੀ ਸਜ਼ਾ ਦਿਓ ਕਿ ਕੋਈ ਨਿਰਦੋਸ਼ ਜਿਹੜਾ ਹੈਗਾ ਹੈ, ਤੇ ਮਹਾਰਾਜ ਦੀ ਜਿਹੜੀ ਪੱਗ ਹੈਗੀ ਹੈ, ਠੀਕ ਹੈ, ਜਿਹੜੀ ਸਾਰੇ ਜਿਹੜੇ ਹੈਗੇ ਹਿੰਦੂ ਮੁਸਲਿਮ ਸਾਰਿਆਂ ਵਾਸਤੇ ਜਿਹੜੀ ਹੈਗੀ ਹੈ ਸਮਾਨਿਆ। ਇਹ ਟਾਈਮ ਸੀ, ਇਹ ਪੱਗ ਵੇਖ ਕੇ ਜਿਹੜੇ ਹੈਗੇ ਸੀ ਨਾ, ਇੱਕ ਸਰਦਾਰ ਬੰਦਾ ਬੈਠਾ ਹੁੰਦਾ ਸੀ ਤੇ ਬੰਦੇ ਆਪਣੀ ਕੁੜੀਆਂ ਨੂੰ ਚੜਾਉਂਦੇ ਕਿ ਸਰਦਾਰ ਬੰਦਾ ਬੈਠਾ, ਪੱਗ ਪਾ ਕੇ ਬੈਠਾ ਹੈ। ਤੇ ਹੁਣ ਟੋਪੀ ਨੁਮਾ ਪੱਗ ਪਾ ਕੇ ਬੈਠੇ ਆ ਤੇ ਅੰਦਰ ਜਿਹੜੇ ਦਰਿੰਦੇ ਬੈਠੇ ਹੋਏ ਇਹਨਾਂ ਦੇ, ਤੇ ਇਹਨਾਂ ਤੋਂ ਕੀ ਤੁਸੀਂ ਜਿਹੜਾ ਹੈਗਾ ਸੋਚਦੇ ਹੈਗੇ ਹੋ? ਠੀਕ ਹੈ, ਆਪਣੀ ਕਮੀਆਂ ਸਾਰੀ ਸੁਧਾਰੋ, ਬਸ ਇਹੀ ਕਹਿਣਾ ਸੀ। ਇਹ ਗਲਤ ਗੱਲ ਹੈ, ਇਹ ਚੀਜ਼ ਦਾ ਮੈਂ ਕੜਾ ਵਿਰੋਧ ਕਰਦਾ ਕਿ ਜਿਹੜੇ ਚਾਲ ਖੇਲੀ ਗਈ ਹੈ, ਤੇ ਇਹ ਚਾਲ ਪਹਿਲੀ ਵਾਰ ਨਹੀਂ ਹੈਗੀ। ਇਹ ਚਾਲ ਹੁਣ ਪੰਜਾਬ 'ਚ ਬਥੇਰੇ ਲੋਕੀ ਖੇਲਦੇ ਹੈਗੇ ਕਿ ਬਸ ਬੇਅਦਬੀ ਦਾ ਨਾਂ ਲਾ ਦਿਓ ਤੇ ਜਿਹੜਾ ਹੈਗਾ ਗਰੀਬ ਬੰਦਾ, ਮਾਸੂਮ ਬੰਦਾ, ਇਹ ਤਾਂ ਉਹੀ ਗੱਲ ਨਹੀਂ ਹੋ ਗਈ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਸੀ ਖਾੜਕੂਵਾਦ ਹੈਗਾ ਸੀ, ਤੇ ਉਸ ਟਾਈਮ ਕਿਸੇ ਨੇ ਕਿਸੇ ਨੂੰ ਕੁਛ ਵੀ ਹੁੰਦਾ ਸੀ, ਦੁਸ਼ਮਣੀ ਵੀ ਹੁੰਦੀ ਸੀ, ਉਹਨੂੰ ਕਹਿੰਦੇ ਸੀ ਖਾੜਕੂ ਹੈਗਾ, ਮਾਰ ਦਿਓ। ਤੇ ਹੁਣ ਕੀ ਹੈਗਾ, ਉਹਨੂੰ ਜੀ ਪੱਗ ਉਤਾਰ ਦਿਓ ਜੀ, ਬਸ ਜੀ ਪਰਚਾ ਕਰਾ ਦਿਓ, ਪੱਗ ਉਤਾਰ ਦਿਓ, ਪਰਚਾ ਪਾ ਦਿਓ। ਤੇ ਇਹੋ ਜਿਹੇ ਬੰਦਿਆਂ ਨੂੰ ਕਹੂੰਗਾ, ਜਿਨ੍ਹਾਂ ਨੇ ਇਹੋ ਜਿਹੀ ਪੱਗ ਉਤਾਰਨੀ ਹੈਗੀ ਹੈ ਨਾ, ਪੱਗ ਉਤਾਰ ਕੇ ਪਰਚੇ ਕਰਾਣੇ ਹੈਗੇ ਨਾ, ਚੂੜੀਆਂ ਚਾੜੀਆਂ ਵੀ ਪਾ ਲੇ, ਠੀਕ ਹੈ ਨਾ। ਜਿਹੜੀ ਇਹ ਜਨਾਨੀਆਂ ਵਾਲੀ ਹਰਕਤਾਂ ਕਰਦੇ ਪਏ ਹੈਗੇ ਨਾ, ਮਰਦਾਂ ਵਾਲੀਆਂ ਪੱਗਾਂ ਪਾ ਕੇ ਜਿਹੜੀ ਇਹ ਲੋਕੀ ਹਰਕਤਾਂ ਕਰਦੇ ਪਏ ਹੈਗੇ ਆ, ਦਸਤਾਰ ਦੀ ਬੇਅਦਬੀ ਕਰਦੇ ਹੈਗੇ, ਇਹਨਾਂ ਕੋਲ ਤੁਸੀਂ ਚੂੜੀਆਂ ਵੀ ਪਾ ਦਿਓ, ਕੜਾ ਨਾ ਪਾਓ। ਤੇ ਸਾਨੂੰ ਪਹਿਲੇ ਪਤਾ ਹੋਏ, ਤੇ ਆਪਾਂ ਪਹਿਲੇ ਜੇ ਚੂੜੀ ਪਾਈ ਹੋਗੀ ਤੇ ਮੇਰੇ ਵਰਗੇ ਬੰਦੇ ਕਹੋਗੇ, "ਤੂੰ ਕਰਾ ਦੇ ਯਾਰ, ਵਹੀ ਪਰਚਾ ਕਰਾ ਦੇ, ਪੱਗ ਨਾ ਉਤਾਰ, ਵਿਕਟਮ ਕਾਰਡ ਨਾ ਖੇਲ।" ਤੇ ਇਹੀ ਕਹਿਣਾ ਸੀ।